ਤੇਰੇ ਮੋਢੇ ਨਾਲ ਲਟਕੀ ਫਿਰਾਂ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੀ ਜੋ ਕਿ 11 ਜੂਨ ਨੂੰ ਇੱਕ ਈਪੀ ਜੋ ਕਿ ਰਿਲੀਜ਼ ਕੀਤੀ ਗਈ ਸੀ, ਉਸ ਵਿੱਚ ਟੋਟਲ 3 ਗਾਣੇ ਹਨ। ਬਾਕੀ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਜਿਉਂਦੇ ਹੋਇਆਂ ਜੋ ਕਿ karan aujla ਤੇ ਸਿੱਧੂ ਮੂਸੇਵਾਲੇ ਦੇ ਵਿੱਚ ਕਾਫੀ ਵੱਡੀ ਕੰਟਰੋਵਰਸੀ ਚੱਲਦੀ ਰਹੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਕਰਨ ਔਜਲੇ ਵੱਲੋਂ ਵੀ ਜੋ ਕਿ ਸਿੱਧੂ ਮੂਸੇਵਾਲੇ ਨੂੰ ਹੁਣ ਜੋ ਕਿ ਐਪਰੀਸ਼ੀਏਟ ਕੀਤਾ ਜਾ ਰਿਹਾ ਹੈ। ਔਰ ਦੋਸਤੋ, ਤੁਹਾਡੇ ਅੱਗੇ ਇੱਕ ਖਬਰ ਇਹ ਲੈ ਕੇ ਆਏ ਹਾਂ ਕਿ ਕਰਨ ਔਜਲੇ ਦੀ ਵਾਈਫ ਜੋ ਕਿ ਹੈ palak aujla ਵੱਲੋਂ ਜੋ ਕਿ ਸਿੱਧੂ ਮੂਸੇਵਾਲੇ ਦੇ ਨੀਲ ਗਾਣੇ ਉੱਪਰ ਜੋ ਕਿ ਇੱਕ ਰੀਲ ਬਣਾਈ ਜਾਂਦੀ ਹੈ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਸਾਂਝੀ ਕੀਤੀ ਜਾਂਦੀ ਹੈ। ਦੋਸਤੋ, ਲੋਕਾਂ ਵੱਲੋਂ palak aujla ਨੂੰ ਜੋ ਕਿ ਕਾਫੀ ਜ਼ਿਆਦਾ ਪਿਆਰ ਭੇਜਿਆ ਜਾਂਦਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਵੱਲੋਂ ਹੁਣ ਕਿਹਾ ਜਾ ਰਿਹਾ ਹੈ ਕਿ palak aujla ਔਰ karan aujla ਔਰ ਸਿੱਧੂ ਮੂਸੇਵਾਲੇ ਨੂੰ ਲੈ ਕੇ ਬਹੁਤ ਜ਼ਿਆਦਾ ਜੋ ਕਿ ਐਕਟਿਵ ਨੇ ਔਰ ਸਿੱਧੂ ਮੂਸੇਵਾਲੇ ਨਾਲ ਕੋਈ ਵੀ ਕੰਟਰੋਵਰਸੀ ਨਹੀਂ ਕਰਨਾ ਚਾਹੁੰਦੇ। ਔਰ ਦੋਸਤੋ, palak aujla ਔਰ ਕਰਨ ਔਜਲੇ ਵੱਲੋਂ ਜੋ ਕਿ ਸਿੱਧੂ ਮੂਸੇਵਾਲੇ ਨੂੰ ਕਾਫੀ ਜ਼ਿਆਦਾ ਮੋਟੀਵੇਟ ਕੀਤਾ ਜਾਂਦਾ ਔਰ ਸਿੱਧੂ ਮੂਸੇਵਾਲੇ ਦੇ ਗਾਣਿਆਂ ਉੱਪਰ ਰੀਲਸ ਬਣਾਈਆਂ ਜਾਂਦੀਆਂ, ਸਿੱਧੂ ਮੂਸੇਵਾਲੇ ਨੂੰ ਜੋ ਕਿ ਹੈ ਡੈਡੀਕੇਟ ਵੀ ਹਰ ਵੀਡੀਓ ਦੇ ਵਿੱਚ ਕੀਤਾ ਜਾਂਦਾ ਹੈ। ਬਾਕੀ ਦੋਸਤੋ, ਤੁਸੀਂ palak aujla ਔਰ karan aujla ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।